ਪੰਜਾਬ ਸਰਕਾਰ ਮੁਰਦਾਬਾਦ, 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 ਠੇਕੇਦਾਰ ਕੰਪਨੀ ਮੁਰਦਾਬਾਦ, ਠੇਕੇਦਾਰ ਕੰਪਨੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਠੇਕੇਦਾਰੀ ਸਿਸਟਮ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਨਾਮ ਹੈ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ।
ਕਿਸ ਸੰਬੰਧ ਦੇ ਵਿੱਚ ਧਰਨਾ ਲਾਇਆ ਤੁਸੀਂ?
ਆਪਣੇ ਸੀ ਐਚ ਬੀ ਕਾਮਿਆਂ ਦੀ ਡੇਢ ਮਹੀਨੇ ਤੋਂ ਤਨਖਾਹ ਨਹੀਂ ਆਈ ਹੈਗੀ, ਨਾਲ ਏਰੀਅਲ ਬਕਾਇਆ ਵੀ ਸਾਡਾ ਰੁਕਿਆ ਹੋਇਆ ਕਾਫੀ ਚਿਰ ਤੋਂ।
ਹੂੰ।
ਅਸੀਂ ਮਹਿਕਮੇ ਦੇ ਨਾਲ ਦਸ ਗਿਆਰਾਂ ਸਾਲ ਤੋਂ ਜੁੜੇ ਹੋਏ ਹਾਂ ਜੀ। ਜਿਹੜਾ ਸਾਡਾ ਠੇਕੇਦਾਰ ਵਿਜ਼ਨ ਪਲੱਸ ਕੰਪਨੀ ਦਾ ਆ, ਨਾ ਉਹ ਟਾਈਮ ਨਾਲ ਤਨਖਾਹ ਪਾਉਂਦਾ ਆ ਤੇ ਨਾ ਉਹ ਕੋਈ ਸਾਨੂੰ ਬਕਾਇਆ ਹੀ ਦੇ ਰਿਹਾ ਆ। ਇਸ ਕਰਕੇ ਅਸੀਂ ਇਹ ਮਜਬੂਰਨ ਹੋ ਕੇ ਧਰਨਾ ਲਾਇਆ ਆ।
ਤੇ ਇਸ ਤੋਂ ਬਾਅਦ ਕੀ ਫੈਸਲਾ ਤੁਹਾਡਾ?
ਇਸ ਤੋਂ ਬਾਅਦ ਅਸੀਂ ਜੇ ਨਾ ਕੋਈ ਸਾਡਾ ਸਿਰਾ ਬਣਾ ਲੱਗਾ ਤਾਂ ਅਸੀਂ ਵੱਡੇ ਪੱਧਰ ਤੇ ਕੋਈ ਧਰਨਾ ਲਾਵਾਂਗੇ।
ਕੀ ਮਾਮਲਾ ਜੀ?
ਇਹ ਜੀ ਸਾਡਾ ਤਨਖਾਹਾਂ ਦਾ ਮਾਮਲਾ ਜੀ, ਕਿਉਂਕਿ ਸਾਨੂੰ ਡੇਢ ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ ਹੈਗੀਆਂ ਜੀ। ਇਸ ਕਰਕੇ ਅਸੀਂ ਅੱਜ ਤਨ ਧਰਨਾ ਲਾਇਆ ਜੀ। ਤੇ ਜਿੱਦਾਂ ਕਿ ਸਾਡੇ ਏਰੀਅਲ ਬਕਾਏ ਤੇ ਹੋਰ ਵੀ ਜਿੱਦਾਂ ਕਿ ਕਿੱਟਾਂ ਵਗੈਰਾ ਵੀ ਸਾਨੂੰ ਨਹੀਂ ਮਿਲੀਆਂ ਹੈਗੀਆਂ ਜੀ। ਇਹਦੇ ਕਰਕੇ ਸਾਡੇ ਹਾਦਸੇ ਵੀ ਬਹੁਤ ਹੋ ਰਹੇ ਆ ਤੇ ਸਾਨੂੰ ਕੁਝ ਜਿਹੜੀਆਂ ਤਨਖਾਹਾਂ ਦਿੰਦੇ ਆ ਉਹ ਵੀ ਬਹੁਤ ਘੱਟ ਆ। ਇਸ ਕਰਕੇ ਅਸੀਂ ਧਰਨਾ ਲਾਇਆ ਕਿ ਸਾਡੇ ਜੋ ਵੀ ਬਣਦੀ ਜਿਹੜੀ ਤਨਖਾਹ ਆ ਤੇ ਬਣਦਾ ਜਿਹੜਾ ਰੁਜ਼ਗਾਰ ਸਾਨੂੰ ਦਿੱਤਾ ਜਾਵੇ।
ਅੱਜ ਜਿਹੜਾ ਤੁਸੀਂ ਧਰਨਾ ਲਾਇਆ, ਇਸ ਤੋਂ ਬਾਅਦ ਤੁਹਾਡਾ ਕੀ ਫੈਸਲਾ ਵਾ?
ਇਸ ਤੋਂ ਬਾਅਦ 'ਚ ਜੀ ਜੇ ਸਾਡੀਆਂ ਤਨਖਾਹਾਂ ਨਹੀਂ ਆਉਂਦੀਆਂ, ਅਸੀਂ ਡਿਵੀਜ਼ਨ ਤੋਂ ਲੈ ਕੇ ਸਬ ਡਿਵੀਜ਼ਨ ਤੱਕ ਧਰਨੇ ਲਾਉਣ ਦਾ ਪੂਰਾ ਹੀ ਇੰਤਜ਼ਾਮ ਕਰਾਂਗੇ।
ਹਾਂਜੀ ਭਾਜੀ, ਕੀ ਮਾਮਲਾ ਹੈ? ਕਿਸ ਸੰਬੰਧ ਵਿੱਚ ਧਰਨਾ ਲਾਇਆ ਤੁਸੀਂ?
ਇਹ ਜੀ ਸਾਡੇ ਸੁਖਦੇਵ ਸਿੰਘ ਮਤਲਬ ਕਿ ਅਹ, ਮ- ਮੁਲਾਜ਼ਮ, ਠੇਕਾ ਮੁਲਾਜ਼ਮ ਯੂਨੀਅਨ ਦੇ ਪ੍ਰਧਾਨ ਨੇ। ਇਹਨਾਂ ਦੀ ਕਾਫੀ ਸਮੇਂ ਤੋਂ ਡੇਢ ਮਹੀਨਾ ਹੋ ਚੁੱਕਿਆ ਹੈ, ਇਹਨਾਂ ਦੀਆਂ ਤਨਖਾਹਾਂ ਰਿਲੀਜ਼ ਨਹੀਂ ਹੋਈਆਂ। ਅਸੀਂ ਪੰਜਾਬ ਗੌਰਮੈਂਟ ਮੂਹਰੇ ਅਪੀਲ ਕਰਦੇ ਹਾਂ ਵੀ ਇਹਨਾਂ ਦੀਆਂ ਜਲਦ ਤੋਂ ਜਲਦ ਤਨਖਾਹਾਂ ਰਿਲੀਜ਼ ਕਰਾਈਆਂ ਜਾਣ, ਨਹੀਂ ਤਾਂ ਇਹ ਸੰਘਰਸ਼ ਮੋਰਚਾ ਸਬ ਡਿਵੀਜ਼ਨ ਪੱਧਰ, ਡਿਵੀਜ਼ਨ ਪੱਧਰ ਦੇ ਉੱਤੇ ਸੜਕਾਂ ਤੇ ਉਤਰਨ ਦੀ ਮਜਬੂਰ ਹੋ ਜਾਣਗੇ। ਤੇ ਸਰਕਾਰ ਮੂਹਰੇ ਇਹੀ ਬੇਨਤੀ ਆ ਵੀ ਜਿਹਨੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਵਾ ਤੁਰੰਤ ਤੋਂ ਤੁਰੰਤ ਮਤਲਬ ਕਿ ਮੰਨੀਆਂ ਜਾਣ ਤੇ ਇਹਨਾਂ ਦੀਆਂ ਤਨਖਾਹਾਂ ਰਿਲੀਜ਼ ਕਰਾਈਆਂ ਜਾਣ। ਇਹ ਸਾਡੇ ਸੰਘਰਸ਼ ਦਾ ਅੱਜ ਧਰਨਾ ਵਾ, ਇਸ ਪੱਧਰ ਤੇ ਅਸੀਂ ਧਰਨਾ ਲਾਇਆ ਜਾ ਰਿਹਾ ਵਾ ਤੇ ਇਹਨਾਂ ਦੀਆਂ ਤਨਖਾਹਾਂ ਸਭ ਤੋਂ ਜਲਦ ਤੋਂ ਜਲਦ ਰਿਲੀਜ਼ ਕਰਾਈਆਂ ਜਾਣ।
ਕਿਹੜੀ ਕੰਪਨੀ ਨਾਲ ਸੰਬੰਧਿਤ ਕੰਮ ਕੰਮ ਕਰਦੇ ਆ?
ਇਹ ਜੀ ਠੇਕਾ ਅਹ, ਇਹ ਜੀ ਪੀ ਐਸ ਪੀ ਸੀ ਐਲ ਦੇ ਠੇਕਾ ਮੁਲਾਜ਼ਮ ਯੂਨੀਅਨ ਦੇ ਸੀ ਐਚ ਬੀ ਕਾਮੇ ਨੇ।
ਠੀਕ ਹੈ।